ਮ੍ਰਿਤਕ ਸੁਨੀਲ ਪੱਟੀ ਨੂੰ ਇਨਸਾਫ ਨਾ ਮਿਲਣ ਤੇ ਵਾਲਮੀਕੀ ਭਾਈਚਾਰੇ ਨੇ ਕੀਤਾ ਥਾਣਾ ਗੇਟ ਕਿਮਾ ਦਾ ਘਰਾਓ ਅੱਜ ਅਮਰਸਾਡ ਦੇ ਥਾਣਾ ਗੇਟ ਕਿਮਾ ਵਿਖੇ ਅਮਰਿਤਕ ਸੁਨੀਲ ਪੱਟੀ ਦੇ ਪਰਿਵਾਰ ਨੂੰ ਇਨਸਾਫ ਨਾ ਮਿਲਣ ਤੇ ਧੁੰਨਾ ਸਾਫ ਟਾਸ ਵਾਲਮੀਕਾ ਆਸ਼ਰਮ ਦੇ ਚੇਅਰਮੈਨ ਉਪਰ ਹੈ ਗੱੜਦੀ ਦੇਖ ਰਹੇ ਕਿ ਇੱਥੇ ਸੁਨੀਲ ਵਾਲਮੀਕੀ ਭਾਈਚਾਰੇ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ ਮ੍ਰਿਤਕ ਸੁਨੀਲ ਪੱਟੀ ਦੇ ਪਰਿਵਾਰ ਮੈਂਬਰਾਂ ਦਾ ਕਹਿਣਾ ਹੈ ਕਿ ਅਰਜਨ ਸੂਰੀ ਨਾਮਕ ਵਿਅਕਤੀ ਪਰ ਪਿਛਲੇ ਲੰਬੇ ਸਮੇਂ ਤੋਂ ਸੁਨੀਲ ਪੱਟੀ ਨੂੰ ਵਿਆਜ ਦੇ ਨਾਂ ਤੇ ਤੰਗ ਪਰੇਸ਼ਾਨ ਕਰਤਾ ਜਾ ਰਿਹਾ ਸੀ ਜਿਸ ਕਾਰਨ ਅੰਤਕ ਸੁਨੀਲ ਪੱਟੀ ਨੇ ਅਰਜਨ ਸੂਰੀ ਨਾਮਕ ਵਿਅਕਤੀ ਤੋਂ ਤੰਗ ਆ ਕੇ ਖੁਦਕੁਸ਼ੀ ਕੀਤੀ ਆਪਣੇ ਜੀਵਨ ਦੀ ਲਾ ਸਮਾਪਤ ਕਰ ਲਈ ਜਿਸ ਦਾ ਜ਼ਿੰਮੇਵਾਰ ਅਰਜਨ ਸੂਰੀ ਨੂੰ ਠਹਿਰਾਇਆ ਗਿਆ

ਜੱਤੀ ਮਹਾਰਾਜ ਜੈ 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 ਜੀ ਜੈ ਜੀ ਜੈ ਜੀ ਲਾਵੀ ਕਰਦੀ ਹੈ ਬੰਦ ਸੰਗੀ ਰੇਵ ਜਾਨ ਦੇ ਲੰਡੇ ਨੂੰ ਦੇਖ ਲਈਏ ਹੱਥ ਪਾ ਕੇ ਹੁਣ ਕੀ ਪਾ ਕੇ ਆਉਂਦੇ ਆ ਆਏ ਹੋਏ ਟ੍ਰੈਕਿੰਗ जय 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 ਜਾ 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 ਜੀ ਜੈ ਜੀ ਜੈ ਜੀ ਉਹ ਬਰਾਦਰ ਆ ਜਾਓ ਜੀ ਅੱਗੇ ਬਾਹਰ ਆ ਜਾਓ ਆ ਜਾਓ ਬੋਲੋ ਤੁਹਾਨੂੰ ਦਿਲ ਸਾਹਿਬ ਇਹਨਾਂ ਨੂੰ ਕਹੋ ਜਾਓ ਲਓ ਕਰੋ ਤੇ ਪਾਹਰ ਆ ਕੇ ਜੀ ਪ੍ਰਾਪਰਟੀ ਜੱਦੀ ਪਤਾ ਦੱਸੋ ਜੀ ਮੈਂ ਇੱਥੇ ਲੈਟ ਬਾਏ ਦਿੱਤੀ ਸਰ ਨੇ ਕਰ ਨਹੀਂ ਕਰਲੀ ਜੀ ਨੀ ਲੈ ਮੇਰੇ ਕੋਲ ਨਾ ਨਹੀਂ ਮਾਈਕ ਮੋਈ ਕਰਦੇ ਕੀ ਸੰਗਰਦੋਗੇ ਯਾਰ ਅੱਜ ਬਈਏ ਆ ਜੀ ਆ ਜਾਓ ਬੱਚਾ ਦੱਸ ਦੱਸ ਪਾਓ ਕੀ ਬੋਲਣਾ ਨਾ ਇੱਕ ਦਿਨ ਆਓ ਜੀ ਅੱਗੇ ਜਿਹੜੀ ਆਓ ਜੀ ਜਿਹੜੀ ਆਓ ਤੇ ਕੋਈ ਹੋਰ ਹੈਗਾ ਨਿਕਲ ਅਮਸ਼ਾਰ ਬੋਲੋ ਕੋਈ ਮੁਸ਼ਕਿਲਾਂ ਹੋਈਆਂ ਜੀ ਉਹਨਾਂ ਨੇ ਗੱਲ ਕਰੂ ਬਿਸ਼ਾਲ ਜੀ ਨਾਲ ਠੀਕ ਹੈ ਜੀ ਬਦਲੀ ਜੀ ਇਹ ਅਪਰੋਚ ਸੀਟੀ ਸਾਹਿਬ ਨੂੰ ਅੱਜ ਕਰ ਦੇਣਗੇ ਇੱਕ ਬੋਦੀ ਅਡੀਸ਼ਨ ਚਾਰਜ ਚਾਰਜ ਨਹੀਂ ਕਮ ਹੋਣੀ ਅੱਲਾ ਨੂੰ ਚਾਰ ਜੀ ਆਮਗਰੀ ਖੜੇ ਜਾ ਤੋ ਰੋਕੇ ਚਾਰ ਜੀ ਠੀਕ ਹੈ ਜੀ ਮਸਲਾ ਆਪਣਾ ਗੱਡੀ ਲੈਣ ਦੇ ਜਨਲੂਪ ਲਈ ਇੱਕ ਇਲਾਕੇ ਨੂੰ ਆ ਕੇ ਜੋ ਇਹ ਮੰਗ ਰਿਹਾ ਹੈ ਇਹਗਾ ਆਪਸ ਤਿੰਦਲ ਪੂਸਫਸਰਾ ਕੋ ਟਾਈਮ ਲੈ ਆਵਾ ਔਰ ਕਸਪੀ ਸਾਹਿਬ ਨੇ ਸਾਨੂੰ ਅਸ਼ਵਾਸਨ ਦਵਾਇਆ ਵਾ ਕਿ 10 ਦਿਨ ਦੇ ਅੰਦਰ ਅੰਦਰ ਆਪਾਂ ਵੱਧ ਟਾਈਮ ਲਿਆ ਵਾ ਆਪਾਂ 2-4 ਦਿਨਾਂ ਦੇ ਵਿੱਚ ਹੀ ਇਹ ਮਸਲਾ ਹੱਲ ਕਰ ਦਾਂਗੇ ਦੇ 10 ਦਿਨ ਦੇ ਅੰਦਰ ਅੰਦਰ ਬੰਦਾ ਅਰੈਸਟ ਹੋ ਜਾਏਗਾ ਉਸ ਤੋਂ ਪਹਿਲਾਂ ਡੀਐਸਪੀ ਸਾਹਿਬ ਨੇ ਦਸਿਆ ਗਬਰ ਸਾਹਿਬ ਨੇ ਐਲਮੁਜਾਹ ਲੈ ਲਿਆ ਔਰ ਆਪਾਂ ਵਿਸ਼ਵਾਸ ਕਰਦੇ ਹਾਂ ਇਹਨਾਂ ਦੇ ਕਿ ਦੁਬਾਰਾ ਸਾਡੇ ਅਸੀਂ ਸਮਾਜ ਵਾਸਤੇ ਜਿਹੜਾ ਹੈ ਇੰਨਾ ਵੱਡਾ ਦੁੱਖ ਬਈ ਕੰਮ ਹੋਇਆ ਵਾ ਜਿਹੜੇ ਸਾਡੇ ਬਾਪ ਦੇ ਸਮਾਨ ਸੁਨੀਲ ਕੁਮਾਰ ਜੀ ਜਿਹੜੀ ਸੁਸਾਈਡ ਕੀਤੀ ਆ ਉਹਦਾ ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਇਨਸਾਫ ਮਿਲੇਗਾ ਜੀ ਜੈਪੀਨ ਜੈ ਸਰਵਧਾਨ ਮੈਂ ਮੁਕੇਸ਼ ਮਲੋਤਰਾ ਜਿਸ ਤਰ੍ਹਾਂ ਕਿ ਅੱਜ ਸਾਰਿਆਂ ਨੂੰ ਪਤਾ ਹੈ ਕਿ ਇੱਥੇ ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਵੱਲੋਂ ਧਰਨਾ ਲਾਇਆ ਗਿਆ ਹੈ ਪ੍ਰੈਜ਼ੀਡੈਂਟ ਟੋਨੀ ਗੇਲ ਜੀ ਜਿਨ੍ਹਾਂ ਦੇ ਵੱਲੋਂ ਅੱਜ ਧਰਨਾ ਲਾਇਆ ਗਿਆ ਤਿੰਨ ਮਹੀਨੇ ਹੋ ਗਏ ਆ ਅਛੇ ਭੱਟੀ ਜੀ ਨੂੰ ਇਨਸਾਫ ਨਹੀਂ ਮਿਲਦਾ ਪਿਆ ਅਸੀਂ ਵੀ ਦੋ ਤਿੰਨ ਵਾਰ ਹੀ ਆਏ ਆ ਹਾਡੇ ਨਾਲ ਕੋਈ ਮੈਡਮ ਨੇ ਕੋਈ ਅਨੁਸ਼ਵਾਸ ਨਹੀਂ ਦਿਵਾਇਆ ਕਿ ਐ ਬੰਦੇ ਜਿਹੜੇ ਯੂਰੋਪੀ ਆ ਉਹਨਾਂ ਨੂੰ ਚੁੱਕਾਂਗੇ ਪਰ ਸਾਨੂੰ ਸਾਡੇ ਸਮਾਜ ਨਾਲ ਪਤਾ ਨਹੀਂ ਕਿਉਂ ਹਰ ਵਾਰੀ ਤਕਾ ਹੁੰਦਾ ਤੇ ਜਿਸ ਤਰ੍ਹਾਂ ਵੀ ਸਾਨੂੰ ਸੜਕ ਦੇ ਉੱਤੇ ਕੇ ਫੈਸਲੇ ਲੈਣੇ ਪੈਂਦੇ ਇਹ ਕਿਉਂ ਕਰਦੇ ਆ ਇਸ ਤਰ੍ਹਾਂ ਦਾ ਮਸਲਾ ਸਾਨੂੰ ਪਤਾ ਨਹੀਂ ਲੱਗਾ ਪ੍ਰਸ਼ਾਸਨਾਂ ਦੇ ਨਾਲ ਕਿਉਂ ਦੂਜੇ ਨੀਚ ਰਹਾਦਾ ਵਾ ਹਾਂ ਅੱਜ ਸੜਕ ਤੇ ਉੱਤਰੇ ਆ ਤੇ ਇਹਨਾਂ ਨੇ ਸਾਨੂੰ ਆਸ਼ਵਾਸਨ ਦਿਵਾਇਆ ਵਾ ਇਹ 4 ਤੋਂ 5 ਦਿਨ ਦੇ ਵਿੱਚ ਵਿੱਚ ਜਿਹੜਾ ਨਾ ਤੁਹਾਨੂੰ ਇਨਸਾਫ ਮਿਲੇਗਾ ਜੇ ਤੇ 4 ਤੋਂ 5 ਦਿਨ ਦੇ ਵਿੱਚ ਇਨਸਾਫ ਮਿਲਦਾ ਏ ਤੇ ਠੀਕ ਆ ਨਹੀਂ ਤੇ ਵੱਡੇ ਪੱਤਰ ਤੇ ਭੰਡਾਰੀ ਪੁਲ ਦੇ ਉੱਤੇ ਧਰਨਾ ਲੱਗਾ ਜਾਏਗਾ ਉਹ ਫਿਰ ਆਪਾਂ ਕਿਸੇ ਦਿਨ ਨਹੀਂ ਸੁਣਾਂਗੇ ਫਿਰ ਦੇਖਾਂਗੇ ਕਿਸ ਤਰ੍ਹਾਂ ਅੱਗੇ ਦੀ ਕਾਰਵਾਈ ਕਿੱਦਾਂ ਹੋਣੀ ਆ ਉਹ ਅੱਗੇ ਦੇਖਾਂਗੇ ਅੱਛਾ ਜੀ ਜੈ ਵਾਲਮੀਕੀ ਜੀ ਜਿਹੜਾ ਪਿਤਾ ਜੀ ਦੀ ਡੈਥ ਹੋਈ ਸੀ ਹੁਣ ਤੱਕ ਕੋਈ ਕਾਰਵਾਈ ਨਹੀਂ ਪੁਲਿਸ ਵੱਲੋਂ ਕੀਤੀ ਗਈ ਕਿ ਜਿਹੜਾ ਪੁਲਿਸ ਵੱਲੋਂ ਗੱਲਬਾਤ ਕੀ ਹੋਈ ਆ ਜੈਵਾਲਮਿਕੀ ਅੱਜ ਗੇੜ ਕੇ ਮੈਂ ਆਪਣਾ ਐਸਪੀ ਸਾਹਿਬ ਆਇਆ ਸੁਸ਼ਾਸ਼ਣ ਦੇ ਕੇ ਗਏ ਆ ਕਿ ਤੁਹਾਨੂੰ 10 ਦਿਨ ਦੇ ਵਿੱਚ ਵਿੱਚ ਰੈਸਟ ਕਰ ਦਾਂਗੇ ਪਰ ਆਪਾਂ ਨਾਲੇ ਕੋਈ ਗੱਲ ਨਹੀਂ ਮੰਨੀ ਆਪਾਂ ਕਿ 5 ਦਿਨ ਦੇ ਸਾਨੂੰ ਆਪਾਂ ਤੁਸੀਂ 5 ਦਿਨ ਦਾ ਸਾਨੂੰ ਆਪਾਂ ਟਾਈਮ ਦੇ ਤਾਂ ਉਹਨਾਂ ਨੂੰ ਅਗਰ ਨਹੀਂ ਰੈਸਟ ਕਰਦੇ ਆਪਾਂ ਭੰਡਾਰੀ ਬੋਲ ਕੇ ਰੰਗ ਜਾਂਦੇ ਆਂ 2.5 ਮਿੰਟ ਹੋ ਚੁੱਕੇ ਆ ਕੀ ਕਾਰਨ ਆ ਕਿ ਹੁਣ ਤੱਕ ਇਨਸਾਫ ਨਹੀਂ ਮਿਲਿਆ ਕੋਈ ਪੁਲਿਸ ਨਹੀਂ ਮਿਲੀ ਦੇਖੋ ਜੀ ਇਹ ਤੇ ਸੁਰਤ ਤੁਹਾਨੂੰ ਪਤਾ ਵਾਲਮੀ ਕਿਸ ਮਾਇਨਾ ਤੱਕ ਹੁੰਦਾ ਆ ਯਾ ਠੀਕ ਆ ਕੀ ਆ ਪ੍ਰਸ਼ਾਸਨ ਦੀ ਰਲੀ ਮਿਲੀ ਭੁਗਤਾ ਪਤਾ ਨਹੀਂ ਕੀ ਐ ਐਸਐਚਓ ਮੇਰੇ ਨੂੰ ਮਿੱਠਾ ਆ ਜਿਹੜਾ 2-3 ਮਹੀਨੇ ਹੋ ਗਏ ਅੱਜ ਹਾਲੇ ਦੋਸ਼ੀ ਚੁੱਕੇ ਨਹੀਂ ਲੈਂਦਾ ਇਹ ਤੇ ਪ੍ਰਸ਼ਾਸਨ ਦਾ ਆਂਦਾ ਕਿਉਂ ਨਹੀਂ ਚੁੱਕੇ ਲੈਂਦਾ ਜਿਹੜਾ ਹੁਣ ਟਾਈਮ ਦਿੱਤਾ ਕਿ ਐਸਪੀ ਸਾਹਿਬ ਵੱਲੋਂ ਮਗਰ ਫੇਰ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਉਸ ਤੋਂ ਅਗਲਾ ਜਿਹੜਾ ਵਾਲਮੀਕੀ ਭਾਈ ਵਿਚਾਰੇ ਦਾ ਕੀ ਦੇਖੋ ਜੀ ਹੁਣ ਜੇ ਅਗਰ ਨਹੀਂ ਅਰੈਸਟ ਹੋਏਗਾ ਅੱਗੇ ਭੰਡਾਰੀ ਪੋਲ ਤੇ ਬਹੁਤ ਹੀ ਵੱਡੇ ਪੱਤਰ ਤੇ ਆਪਾਂ ਤਾਂ ਨਾ ਲਾਵਾਂਗੇ ਜੀ ਨਾ ਲਾਵਾਂਗੇ ਜੀ ਜਵਾਤ ਆਇਆ ਵਾ ਐਸਪੀ ਸਾਹਿਬ ਨੇ ਵਿਸ਼ਵਾਦਵਾਇਆ ਵਾ 10 ਦਿਨ ਦਾ ਟਾਈਮ ਲੱਗਦਾ ਸਮਾਜ ਵੱਲੋਂ 5 ਦਿਨ ਦਾ ਟਾਈਮ ਹੈ ਪ੍ਰਸ਼ਾਸਨ ਨੂੰ ਨਹੀਂ ਤੇ ਇਸ ਤੋਂ ਵੀ ਟਕਰਾ ਸੰਘਰਸ਼ ਹੋਊਗਾ ਕਿਉਂਕਿ 3 ਮਹੀਨੇ ਪਹਿਲਾਂ ਹੀ ਹੋ ਗਿਆ ਐਸਐਚਓ ਦੀ ਨਲਾਕੀ ਕਰਕੇ 3 ਮਹੀਨੇ ਸਾਨੂੰ ਸਮਾਜ ਨੂੰ ਛੜਕਾ ਤੇ ਆਣਾ ਪਿਆ ਵਾ ਤੇ ਮੈਂ ਅਪੀਲ ਕਰਦਾ ਪ੍ਰਸ਼ਾਸਨ ਨੂੰ ਦੁਬਾਰਾ ਖਾਸ ਕਰਕੇ ਸੀਪੀ ਸਾਹਿਬ ਨੂੰ ਕਿ ਸੀਪੀ ਸਾਹਿਬ ਪ੍ਰਸ਼ਾਸਨ ਨੂੰ ਸੁਧਾਰ ਲਓ ਵਾਲਮੀਕੀ ਸਮਾਜ ਦੀ ਜਿੱਥੇ ਵੀ ਜਥੇਬੰਦੀਆਂ ਠਾਣੇ ਦੇ ਜਲਦੀਆਂ ਇਹਨਾਂ ਦਾ ਵੇਅ ਟਾਕਿੰਗ ਬੜੀ ਮਾੜੀ ਆ ਤੇ ਆਪਾਂ ਹਮੇਸ਼ਾ ਹੀ ਪ੍ਰਸ਼ਾਸਨ ਨਾਲ ਕੰ ਮੋਡੈਲਾ ਮੋਡਾ ਮਲਾ ਕੇ ਚੱਲੀਦਾ ਵਾ ਪਰ ਪ੍ਰਸ਼ਾਸਨ ਜਦੋਂ ਸਾਡੇ ਪਰਿਵਾਰਾਂ ਜੇ ਕੋਈ ਰੋਲਾ ਪੈਦਾ ਵਾ ਤਾਂ ਪ੍ਰਸ਼ਾਸਨ ਕੰਨੀ ਖਸਖਾਂਦਾ ਵਾ ਤੇ ਇਸ ਵਾਰ ਅਸੀਂ ਪਾਣੀ ਦੇ ਨਾਲ ਦਾ ਟਾਈਮ ਦਿੱਤਾ ਲੈ ਤੇ 6ਵੇਂ ਦਿਨ ਅਸੀਂ ਪੰਡਾਰੀ ਕੋਲ ਤੇ ਚੱਕਾ ਜਾਮ ਕਰਾਂਗੇ ਜਿਹੜਾ ਹੁਣ ਆਈਓ ਅਫਸਰ ਐਸਪੀ ਸਾਹਿਬ ਵੱਲੋਂ ਕੋਣ ਚੇਜ਼ ਕੀਤੇ ਗਏ ਡਿਪਟੀ ਡਿਪਟੀ ਸਾਹਿਬ ਨੇ ਲੈ ਕੇ ਕੇਸ ਦਿੱਤਾ ਵਾ ਉਹਨਾਂ ਨੇ ਵੀ ਸ਼ਵਾਦ ਦਵਾਇਆ ਕਿ ਮੈਨੂੰ ਦੱਸ ਦੇਣ ਦਾ ਟਾਈਮ ਦੋ ਬਾਰ ਸਮਾਜ ਵੱਲੋਂ 5 ਦਿਨ ਦਾ ਟਾਈਮ ਹੈ ਜੇ ਇਹ ਕਾਰਵਾਈ ਨਾ ਹੋਈ ਤਾਂ ਆਉਣ ਵਾਲਾ ਸਮਾਂ ਇਹਦੇ ਤੋਂ ਵੀ ਵੱਡਾ ਤਿੱਖਾ ਸੰਘਰਸ਼ ਕੀਤਾ ਜਾਏਗਾ ਜਿਆਵਲ ਮੇ ਕਿ ਜੈਪੀ ਜਿਆਵਲ ਮੇ ਕੀ ਜੀ ਜੈਪੀ ਗਲੇ ਜੈ ਵਾਲਮਿਕੀ ਜੈ ਭੀਮ ਜੀ ਮੈਂ ਕਰਨ ਕਰਨਾ ਜੀ ਦਲੀ ਸੁਰੱਖਿਆ ਸੈਨਾ ਭਗਵਾਨ ਵਾਲਮਿਕੀ ਸਮਾਜ ਦੇ ਤੋਂ ਐਸੀ ਬੀਸੀ ਦਾ ਪੰਜਾਬ ਚੇਅਰਮੈਨ ਦੇਖੋ ਜੀ ਜਿਹੜਾ ਢਾਈ ਮਹੀਨੇ ਪਹਿਲੇ ਸਾਡੇ ਛੋਟੇ ਵੀ ਰਖਸ਼ੇ ਭੱਟੀ ਜੀ ਜਿਹੜੇ ਟਰਸਟ ਧੂਣਾ ਸਾਹਿਬ ਤੋਂ ਜ਼ਿਲ੍ਹਾ ਚੇਅਰਮੈਨ ਆ ਉਹਨਾਂ ਨੇ ਹਮੇਸ਼ਾ ਹੀ ਸਮਾਜ ਵਾਸਤੇ ਕਾਫੀ ਜਗ੍ਹਾ ਤੇ ਜਾ ਕੇ ਐਕਟੀਵਿਟੀ ਕੀਤੀ ਆ ਵਾਲਮਿਕੀ ਸਮਾਜ ਵੱਲੋਂ ਔਰ ਉਹਨਾਂ ਦੇ ਡੈਡੀ ਨੇ ਜੋ ਨੀਲ ਭੱਟੀ ਜੀ ਨੇ ਸੁਸਾਇਡ ਕੀਤਾ ਸੀ ਅਰਜੁਨ ਸੂਰੀ ਨੇ ਜੋ ਉਹਨਾਂ ਨੂੰ ਧਮਕਾਇਆ ਸੀ ਉਹਦੇ ਸਬੰਧ ਚ ਅੱਜ ਐਸਪੀ ਸਾਹਿਬ ਦੇ ਨਾਲ ਸਾਡੀ ਮੁਲਾਕਾਤ ਹੋਈ ਆ 2 ਮਹੀਨੇ ਹੋ ਗਏ ਸਾਨੂੰ ਕਲਪਰੀ ਔਰ ਅੱਜ ਉਹਨਾਂ ਨੇ ਸਾਨੂੰ ਇਹ ਵਿਸ਼ਵਾਸਨ ਦਿਵਾਇਆ ਵਾ 10 ਦਿਨ ਦੇ ਵਿੱਚ ਆਪਾਂ ਉਹ ਦੋਸ਼ੀਆਂ ਨੂੰ 10 ਦਿਨ ਦੇ ਵਿੱਚ ਗ੍ਰਿਫਤਾਰ ਕਰਾਂਗੇ ਲੇਕਿਨ ਅਸੀਂ ਇਹ ਗੱਲ ਨੂੰ ਨਹੀਂ ਮੰਨਦੇ ਕਿਉਂਕਿ ਸਾਨੂੰ 5 ਦਿਨ ਦੇ ਵਿੱਚ ਉਹ ਦੋਸ਼ੀ ਚਾਹੀਦੇ ਆ ਅਗਰ ਪੰਜਾ ਜਨਾਂ ਦੇ ਵਿੱਚੋਂ ਦੋਸ਼ੀ ਨਾ ਗ੍ਰਿਫਤਾਰ ਹੋਏ ਅਸੀਂ ਇਸ ਤੋਂ ਵੀ ਵੱਡਾ ਵੱਡੇ ਪਲੇਟਫਾਰਮ ਤੇ ਅਗੇ ਵੱਡਾ ਸੰਘਰਸ਼ ਕਰਾਂਗੇ ਔਰ ਵੱਡੀ ਜਥੇਬੰਦੀ ਦੇ ਨਾਲ ਕਰਾਂਗੇ ਅੱਜ ਪਰਿਵਾਰ ਤੇ ਮੋਤਬਰ ਸਾਰੇ ਜਿਹੜੇ ਇੱਥੇ ਖਾਣਾ ਗੇਟ ਕੀ ਮਾਏ ਪਾਈ ਸੀਗੇ ਇਹਨਾਂ ਦੇ ਨਾਲ ਜਿਹੜੀ ਆ ਬੜੀ ਵਿਸਤ੍ਰਿਤ ਸਾਡੀ ਮੀਟਿੰਗ ਜਿਹੜੀ ਆ ਹੋਈ ਆ ਇਸ ਦੇ ਵਿੱਚ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਵਾ ਕਿ ਜਿਸ ਦੇ ਵਿੱਚ ਸਾਰਿਆਂ ਨੇ ਸਹਿਮਤੀ ਜਤਾਈ ਆ ਵੀ 10 ਦਿਨਾਂ ਦੇ ਵਿੱਚ ਵਿੱਚ ਇਹ ਜਿਹੜੀ ਇਹਨਾਂ ਦੀ ਮਕਦਮੇ ਨਾਲ ਇਸ ਨੂੰ ਹੱਲ ਕਰ ਲਿਆ ਜਾਵੇਗਾ ਸਰ ਕੋਈ ਐਸਐਚਓ ਨੂੰ ਲੈ ਕੇ ਵੀ ਕਹਿੰਦੇ ਕਿ ਜੋ ਇਹਨਾਂ ਦੀ ਜੋ ਇਹਨਾਂ ਦੀ ਅਪ੍ਰੀਹੈਂਸ਼ਨ ਸੀਗੀਆਂ ਉਹ ਸੀਨੀਅਰ ਅਫਸਰਾਂ ਤੱਕ ਸਾਡੇ ਵੱਲੋਂ ਪਹੁੰਚਾਈਆਂ ਜਾਣਗੀਆਂ ਜੀ ਤੇ ਇਹਨਾਂ ਦੀ ਜਿਹੜੀ ਪਰਿਵਾਰ ਦੀ ਜਿਹੜੀ ਮੰਗ ਸੀਗੀ ਵੀ ਇਸ ਮੁਕਦਮੇ ਦੇ ਰਿਗਾਰਡਿੰਗ ਜਿਹੜੀ ਆ ਉਸ ਦੇ ਵਿੱਚ ਜਿਹੜੀ ਤਫ਼ਤੀਸ਼ ਆ ਉਹਨੂੰ ਸਾਡੇ ਡੀਐਸਪੀ ਸਾਹਿਬ ਏਸੀਪੀ ਜਸਪਾਲ ਸਿੰਘ ਜਿਹੜਾ ਸੁਪਰਵਾਈਜ਼ ਕਰਨਗੇ ਤੇ ਇਸ ਨੂੰ 10 ਦਿਨਾਂ ਦੇ ਵਿੱਚ ਹੱਲ ਕਰ ਲਿਆ ਜਾਵੇ ਜਿਹੜਾ ਦੋਸ਼ੀ ਸੀਗਾ ਉਸ ਤੇ ਕੀ ਹੁਣ ਤੱਕ ਕਰ ਬਿਲਕੁਲ ਜੀ 10 ਦਿਨਾਂ ਦਾ ਅਸੀਂ ਇਹਨਾਂ ਕੋਲ ਟਾਈਮ ਲਿਆ ਜੀ ਬਿਲਕੁਲ ਇਸ ਚੀਜ਼ ਨੂੰ ਹੱਲ ਕਰਾਂਗੇ ਦਾਹਾਂ ਜਣਾਂ ਦੇ ਵਿੱਚ ਪੇਸ਼ ਕਰਨਗੇ ਉਹਨਾਂ ਨੂੰ ਯਾਰ ਮਾਜੋ ਡੀਸੀਪੀ ਵਿਸ਼ਾਲਜੀਤ ਨੇ ਵਿਸ਼ਵਾਸ ਦਵਾਇਆ ਕਿ 10 ਦਿਨ ਦੇ ਵਿੱਚ ਵਿੱਚ ਇਹ ਮਸਲੇ ਨੂੰ ਹੱਲ ਕੀਤਾ ਜਾਵੇਗਾ ਜਿਹੜੀ ਇਨਕੁਆਇਰੀ ਮੈਡਮ ਮਜੀਦ ਕੌਰ ਕੋਲੋਂ ਚੇਂਜ ਕਰਕੇ ਡੀਐਸਪੀ ਜਸਪਾਲ ਸਿੰਘ ਨੂੰ ਦਿੱਤੀ ਹੈ ਆਸ ਰੱਖਦੇ ਹਾਂ ਕਿ ਜਸਪਾਲ ਸਿੰਘ ਨੇ ਥੋੜੇ ਹੀ ਦਿਨਾਂ ਦੇ ਅੰਦਰ ਨਿਆਂ ਦੇਣਗੇ ਬੰਦਾ ਫੜਿਆ ਵੀ ਜਾਵੇਗਾ ਉਹਨੂੰ ਸਜ਼ਾ ਤੋਂ ਬੁੱਕਮੀਨੇ ਰਹਿਣ ਦਿੱਤੀ ਜਾਵੇਗੀ ਕਿਉਂਕਿ ਰੂਪ ਤੇ ਹੈ ਮੈਡਮ ਦੀ ਡੀਲਿੰਗ ਜਿਹੜੀ ਉਹਨੀ ਵਧੀਆ ਨਹੀਂ ਸੀ ਜਿਸ ਵਜ੍ਹਾ ਕੇ ਰੋਸ ਜਿਆਦਾ ਪੜ ਗਿਆ ਲੇਕਿਨ ਉਹਦੇ ਵਿੱਚ ਹੀ ਵਿਸ਼ਾਲ ਜੀ ਨੇ ਕਹਿ ਦਿੱਤਾ ਕਿ ਆਪਾਂ ਉਹਨੂੰ ਇਹ ਤੋਂ ਚੇਂਜ ਕਰਾਂਗੇ ਮੌਜੂਦਾ ਜਿਹੜਾ ਹੁਣ ਆਯੋਗ ਸਰ ਕਿਹਨਾਂ ਨੂੰ ਉਹ ਤਰਲੋਕ ਸਿੰਘ ਤਰਲੋਕ ਸਿੰਘ ਦੇ ਡੀਐਸਪੀ ਤਰ ਹੈ ਆਪਣੇ ਜਸਪਾਲ ਸਿੰਘ ਉਹ ਆਯੋਗ ਆ ਹੁਣ ਉਹ ਇਹਦੀ ਤਫਤੀਸ਼ ਕਰਕੇ ਦੇਣਗੇ ਅਗਰ ਫਿਰ ਵੀ 10 ਦਿਨ ਬਾਅਦ ਪਰਿਵਾਰ ਨੂੰ ਸਾਥ ਇਹ ਸੜਕ ਵੀ ਇੱਥੇ ਰਹਿਣੀ ਤੇ ਅਸੀਂ ਵੀ ਇੱਥੇ ਰਹਿਣਾ ਤਾਂ ਡਿਵੈਲਪਰ ਨਾ ਕਹੀ ਚੱਲੂਗਾ ਜੇਕਰ ਨਹੀਂ ਕੀਤਾ ਜਾਂਦੀ ਤਾਂ ਹਾਂ ਤਾਂ ਜਿੰਦਾਬਾਦ ਦੇ ਨਾਲ ਲੈ ਜਾਏਗਾ ਇੱਕ ਵਿਸ਼ਾਲ ਲੈ ਜਾਏਗਾ ਪਰ ਜੀ ਇੱਥੇ ਕੋਈ ਪਾਰਟੀ ਬ ਫਿਰ ਵੀ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਬੀਜੇਪੀ ਅੰਮ੍ਰਿਤਸਰ ਐਸੀ ਮੋਰਚਾ ਔਰ ਬੀਜੇਪੀ ਨੇ ਪੂਰਾ ਸਮਰਥਨ ਕੀਤਾ ਆ ਆਪਣੇ ਐਸੀ ਸਮਾਜ ਵਾਸਤੇ ਔਰ ਦੇਖ ਤੁਸੀਂ ਦੇਖ ਰਹੇ ਹੋ ਸਾਰਾ ਸਾਡਾ ਐਸੀ ਸਮਾਜ ਇੱਥੇ ਖੜਾ ਆ ਔਰ ਅੱਜ ਸਾਰਾ ਐਸੀ ਸਮਾਜ ਗੇਟ ਕੀ ਮਠਾਣਾ ਘੇਰਨ ਵਾਸਤੇ ਖੜਾ ਸੀ ਤੁਸੀਂ ਦੇਖ ਰਹੇ ਹੋ ਕਿ ਸਾਰਾ ਸਾਡਾ ਐਸੀ ਸਮਾਜ ਇੱਥੇ ਆ ਗਿਆ ਵਾ ਲੇਕਿਨ ਜਿਵੇਂ ਗੱਬਰ ਸਾਹਿਬ ਨਾਲ ਨੇ ਗੱਲ ਕੀਤੀ ਐ ਐਸਪੀ ਸਾਹਿਬ ਨਾਲ ਔਰ ਉਹਨਾਂ ਨੇ ਔਰ ਉਹਨਾਂ ਨੇ ਔਰ ਉਹਨਾਂ ਨੇ ਦਾਦ ਦੇਣ ਦਾ ਟਾਈਮ ਲਿਆ ਵਾ ਔਰ 7 ਦਿਨ ਦੇ ਟਾਈਮ ਦੇ ਅੰਦਰ ਅੰਦਰ ਜਿਹੜਾ ਵਾ ਸਾਡਾ ਜਿਹੜਾ ਜਨੇ ਸੁਸਾਇਡ ਕਰਵਾਇਆ ਵਾ ਜਿਹਦੀ وجہ ਨਾਲ ਸੁਸਾਇਡ ਹੋਇਆ ਵਾ ਉਹਨੂੰ ਰੈਸਟ ਕਰਨਗੇ ਨਹੀਂ ਤੇ ਫਿਰ ਇੱਥੇ ਦੁਬਾਰਾ ਫਿਰ ਸਾਡਾ ਬਹੁਤ ਸਮਾਜ ਇਕੱਠਾ ਹੋ ਕੇ ਧਰਨਾ ਲਾਏਗਾ ਜੀ ਇਹ ਸਮਾਜ ਦਾ ਮਸਲਾ ਜੀ ਜਾਤੀਆਂ ਦੀ ਗੱਲ ਕਰੀਏ ਤਾਂ ਮੈਂ ਸਵਨਕਰ ਜਾਤੀ ਨਾਲ ਸੰਬੰਧ ਰੱਖਦਾ ਸੁਨੀਲ ਕੁਮਾਰ ਪੱਟੀ ਸਾਡਾ ਯਾਰ ਸੀ ਦੋਸਤ ਸੀ ਮਿੱਤਰ ਸੀ ਸਾਡੇ ਨਾਲ ਬਹਿਣਾ ਉੱਠਣਾ ਖਾਣਾ ਪੀਣਾ ਇਕੱਠੇ ਸੀਗੇ ਬੜੀ ਮਦਭਾਗੀ ਘਟਨਾ ਹੋਈ ਹੈ ਔਰ ਪੁਲਿਸ ਨੇ ਇਲਾਕੀ ਜਿਹੜੀ ਉਹ ਸਾਹਮਣੇ ਆ ਰਹੀ ਹੈ ਕਿ 2 ਮਹੀਨੇ 10 ਦਿਨ ਹੋ ਗਏ ਨੇ ਅੱਜ ਤੱਕ ਮੁਲਜ਼ਮ ਜਿਹੜਾ ਅਰੈਸਟ ਨਹੀਂ ਕੀਤਾ ਗਿਆ ਜਦੋਂ ਕਿ ਵਿਧਾਨ ਸਭਾ ਦੇ ਵਿੱਚ ਸਾਡੇ ਸੀਐਮ ਸਾਹਿਬ ਕਹਿੰਦੇ ਨੇ ਕਿ ਪੰਜਾਬ ਦੀ ਪੁਲਿਸ ਬੜੀ ਪਰਫੈਕਟ ਹੈ ਅਗਰ ਉਹ ਪਰਫੈਕਟ ਹੈ ਤੇ ਇੱਕ ਆਪਣੇ ਥਾਣੇ ਦੀ ਹੱਥ ਦੇ ਅੰਦਰੋਂ ਬੰਦਾ ਚੁੱਕ ਕੇ ਨਹੀਂ ਲਿਆ ਸਕਦੇ ਜਦੋਂ ਕਿ ਅਮਰੀਕਾ ਦੇ ਵਿੱਚੋਂ ਬੰਦੇ ਚੁੱਕ ਕੇ ਲਿਆਏ ਜਾ ਸਕਦੇ ਨੇ ਜੇ ਇਹਨਾਂ ਨੇ ਦਸਾਂ ਦਿਨਾਂ ਦੇ ਵਿੱਚ ਵਿੱਚ ਬੰਦੇ ਨੂੰ ਅਰੈਸਟ ਨਾ ਕੀਤਾ ਇਹ ਧਰਨਾ ਇਸੇ ਤਰ੍ਹਾਂ ਚੱਲਦਾ ਰਹੇਗਾ ਪੂਰੇ ਜੋਰ ਨਾਲ ਚੱਲਦਾ ਰਹੇਗਾ ਸਾਨੂੰ ਕਮਿਸ਼ਨਰ ਸਾਹਿਬ ਦਾ ਦਫ਼ਤਰ ਘੇਰਨਾ ਪਿਆ ਤੇ ਅਸੀਂ ਉਹ ਵੀ ਘੇਰਾਂਗੇ